ਸੰਗਤ ਕਰਦਿਆਂ ਕਾਫੀ ਚਿਰ ਹੋ ਗਿਆ, ਤੁਹਾਨੂੰ ਸਾਰਿਆਂ ਨੂੰ ਅਨੁਭਵ ਹੈ। ਇਹ ਕੀਰਤਨ ਕਰ ਰਹੇ ਸਨ ਤੇ ਮੈਨੂੰ ਬਾਬਾ ਈਸ਼ਰ ਸਿੰਘ ਜੀ ਦਾ ਬਚਨ ਯਾਦ ਆ ਰਿਹਾ ਸੀ। ਕਹਿੰਦੇ ਕੋਈ ਰਸਨਾ ਤੋਂ ਕੀਰਤਨ ਕਰੇ ਤੇ ਕੰਨਾਂ ਤੱਕ ਅਸਰ ਰਹਿੰਦਾ। ਕੋਈ ਰਸਨਾ ਤੋਂ ਕੀਰਤਨ ਕਰੇ ਤੇ ਕੰਨਾਂ ਤੱਕ ਅਸਰ ਰਹਿੰਦਾ ਸੁਣਨ ਵਾਲੇ ਦੇ। ਕੋਈ ਹਿਰਦੇ ਤੋਂ ਕੀਰਤਨ ਕਰੇ ਤੇ ਦੂਜੇ ਦੇ ਹਿਰਦੇ 'ਚ ਵਸਦਾ। ਗੱਜ ਕੇ ਆਖੋ ਸਤਿ
ਸ੍ਰੀ ਵਾਹਿਗੁਰੂ।
ਵਾੜ ਲੱਗੀ ਰਵੇ। ਇਹ ਜਿਹੜੀ ਗੱਲ ਕਹਿੰਦੇ ਸਨ, ਜੋ ਬੋਲਦੇ ਸਨ, ਉਹ ਅੰਦਰੋਂ ਨਿਕਲਣ ਨਾਲ ਆਨੰਦ ਆਉਂਦਾ, ਰਿਲੀਫ ਮਿਲਦੀ। ਕਿੱਡੀ ਵਧੀਆ ਗੱਲ ਸੁਣਾਈ ਇਹਨਾਂ ਨੇ ਕਿ ਮੈਂ ਉਹ ਹਾਲਤ 'ਚ ਸਾਂ ਕਿ ਲੋਕੀ ਮੈਨੂੰ ਦੀਵਾਲੀ ਦਿੰਦੇ ਸੀ, ਕਹਿੰਦੇ ਗੁਰੂ ਰਾਮਦਾਸ ਜੀ ਨੇ ਉੱਥੇ ਪਹੁੰਚਾ ਦਿੱਤਾ, ਤੈਨੂੰ ਦੀਵਾਲੀਆਂ ਵੰਡਣ ਵਾਲਾ ਬਣਾ ਦੇਣਾ, ਵੰਡਣ ਵਾਲਾ। ਇਹਨਾਂ ਬਚਨ ਸੁਣਾਇਆ ਤੇ ਮੈਨੂੰ ਬਚਪਨ ਯਾਦ ਆ ਗਿਆ। ਸਾਡੇ ਵੀ ਬਚਪਨ 'ਚ ਗਰੀਬੀ ਇੰਨੀ ਸੀ ਕਿ ਜੇ 10 ਦਿਨ ਲਈ ਘਰ ਮਿਸਤਰੀ ਲਾਣੇ ਤੇ ਮਜ਼ਦੂਰ ਨਹੀਂ ਲਾਣਾ, ਮਜ਼ਦੂਰ ਵਾਲਾ ਕੰਮ ਆਪ ਕਰਨਾ ਵੀ ਉਹ ਦਿਹਾੜੀ ਬਚ ਜੇ, ਗਰੀਬੀ ਇੰਨੀ। ਇਹ ਚੌਂਕ ਜੈ ਸਿੰਘ ਮੰਗਲ ਹਲਵਾਈ ਹੁੰਦਾ ਸੀ, ਉਹਦੇ ਉੱਤੇ ਸਾਡੀ ਰਿਹਾਇਸ਼ ਸੀ। ਸਾਡੇ ਪਿਤਾ ਜੀ ਨੇ, ਮਾਤਾ ਜੀ ਨੇ ਉਹ ਹਲਵਾਈ ਕੋਲੋਂ ਪਾ ਦੁੱਧ ਰਾਤੀ ਸਾਨੂੰ ਲੈ ਕੇ ਦੇਣਾ ਵੀ ਅੱਜ ਤੁਸੀਂ ਸਾਰਾ ਦਿਨ ਮਿਸਤਰੀਆਂ ਨਾਲ ਲੱਗੇ ਰਹੇ ਹੋ ਤੇ ਦੁੱਧ ਪੀ ਲੈ। ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਚਲੋ ਕਈ ਵਾਰੀ ਪਿਆਰ 'ਚ ਨਿਕਲ ਜਾਂਦੀਆਂ। ਕਲੀ ਮੈਂ ਆਪ ਕਰਦਾ ਰਿਹਾ ਘਰ, ਕਲੀ। ਤੇ ਇਹ ਬਚਨ ਸੁਣਾ ਰਹੇ ਸੀ ਦੀਵਾਲੀਆਂ ਵੰਡਣ ਵਾਲਾ, ਤੇ ਮੇਰੇ ਉਹ ਯਾਦ ਆ ਗਿਆ। ਮੈਂ ਕਿਹਾ ਮਿਸਤਰੀਆਂ ਨਾਲ ਮਜ਼ਦੂਰ ਦਾ ਕੰਮ ਆਪ ਕਰਦੇ ਸੀ, ਅੱਜ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਜੀ ਨੇ ਸੌਆਂ ਦੀ ਗਿਣਤੀ ਵਿੱਚ ਮਿਸਤਰੀ ਮਜ਼ਦੂਰ ਸਾਰੇ ਕਾਰਜ ਕਰਦੇ ਨੇ, ਕਿੱਥੇ ਦਾ ਕਿੱਥੇ ਗੁਰੂ ਨੇ ਪਹੁੰਚਾ ਦਿੱਤਾ। ਇਹ ਉਹਦੀ ਕਿਰਪਾ।
ਸਤਿ ਸ੍ਰੀ ਅਕਾਲ।
ਹੁਣ ਕਲੀ ਘਟ ਗਈ ਹੈ, ਪਹਿਲਾਂ ਕਲੀ ਹੁੰਦੀ ਸੀ ਘਰਾਂ 'ਚ, ਹੁਣ ਘਟ ਗਈ, ਹੁਣ ਪੇਂਟ ਹੋ ਗਿਆ, ਰੋਗਨ ਹੋ ਗਿਆ, ਹੋ ਗਿਆ।
ਕਿਉਂਕਿ ਤੁਸੀਂ ਪਹੂਵਿੰਡ ਸਾਹਿਬ ਬਹੁਤ ਕਿਤੇ ਸਾਲ 'ਚ ਦੋ ਤਿੰਨ ਵਾਰੀ ਜਾਂਦੇ ਹੋ, ਪੂਹਲਾ ਸਾਹਿਬ ਭਾਈ ਤਾਰੂ ਸਿੰਘ ਸਾਹਿਬ ਤੇ ਜਾਂ ਪਊ। ਹੁਣ ਉੱਥੇ ਕਿੰਨੇ ਹੀ ਰੋਗਨ ਵਾਲੇ ਆ, ਵੇਹਲ ਹੀ ਨਹੀਂ ਮਿਲਦਾ। ਦੋ ਕੰਮ ਕਰ ਰਹੇ ਹੁੰਦੇ, ਅਗਲੇ ਦੋ ਤਿਆਰ ਹੁੰਦੇ, ਉਹ ਹੁੰਦੇ ਅਗਲੇ ਹੋਰ ਤਿਆਰ ਹੁੰਦੇ। ਕੀ ਮਿਸਤਰੀ, ਕੀ ਮਜ਼ਦੂਰ, ਕੀ ਰੋਗਨ ਵਾਲੇ, ਕੀ ਲੁਹਾਰ, ਕੀ ਹੈ ਲੋਹੇ ਦਾ ਕੰਮ ਕਰਨ ਵਾਲੇ। ਤੇ ਇਹਨਾਂ ਬਚਨ ਸੁਣਾਇਆ ਤੇ ਮੈਂ ਕਿਹਾ ਵੇਖੋ ਵਾਕਈ ਗੁਰੂ ਰਾਮਦਾਸ ਜੀ, ਅਸੀਂ ਆਪ ਕਲੀਆਂ ਕਰਨ ਵਾਲੇ, ਅੱਜ ਤੁਸੀਂ ਕਿੰਨੀ ਕਿਰਪਾ ਤੁਹਾਡੀ। ਗੱਜ ਕੇ ਆਖੋ ਸਤਿਨਾਮ। ਗੁਰੂ ਰਾਮਦਾਸ ਜੀ ਉਹ ਕਹਿੰਦੇ ਆ, ਹਉ ਮਨ ਤਨ ਖੋਜੀ ਭਾਲ ਪਲਾਈ, ਕਿਉ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ। ਤਨ ਨੂੰ ਵੀ ਖੋਜਿਆ ਗੁਰੂ ਰਾਮਦਾਸ ਕਹਿੰਦੇ, ਮਨ ਨੂੰ ਵੀ ਪਿਆਰਾ ਕਿੱਥੇ ਮਿਲੇਗਾ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ। ਬੋਲੋ। ਸੰਗਤ ਦੀ ਸੰਗਤ ਦੀ ਸੇਵ ਕਮਾਲੈ, ਸੰਗਤ ਦੀ ਸੇਵ ਕਮਾਲੈ,
ਸੰਗਤ ਦੀ ਸੇਵ ਕਮਾਲੈ, ਸੰਗਤ ਦੀ ਸੇਵ ਕਮਾਲੈ।
ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ
ਮਿਟ ਜਾਣ।
ਸਾਰੇ ਬੋਲੋ।
ਕਬੀਰ ਸਾਹਿਬ, ਤੁਸੀਂ ਦੱਸੋ, ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ
ਪਛਤਾਏਗਾ।
ਪਾਪੀ ਜੀਅੜਾ ਲੋਭ ਕਰਤ ਹੈ,
ਆਜ ਕਾਲ ਉਠ ਜਾਏਗਾ।
ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ।
ਭੁਲਾਏਗਾ।
ਧਨ ਜੋਬਨ ਕਾ
ਗਰਬ ਨ ਕੀਜੇ,
ਕਾਗਦ ਜਿਉ
ਜਾਏਗਾ।
ਹਰ ਪੰਕਤੀ ਸਖਤ ਹੈ, ਚਪੇੜਾਂ ਹੈ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ
ਖਾਏਗਾ।
ਜਿਉ ਜਮ ਆਏ ਕੇਸ ਗਏ ਤਾਂ ਦਿਨ ਕਿਛ ਨ ਬਸਾਏਗਾ।
ਪਟਕੇ,
ਸਿਮਰਨ ਭਜਨ ਦਇਆ ਨਹੀਂ ਤੋ ਮੁਖ ਚੋਟਾਂ
ਕੀਨੀ, ਖਾਏਗਾ।
ਹੁਣ ਨਿਚੋੜ ਆਇਆ ਜੇ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ। ਇੱਕ ਕੰਮ ਕਰ ਲੈ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ
ਰੇ ਸੰਤੋ,
ਸਾਧ ਸੰਗਤ ਤਰ ਜਾਏਗਾ, ਓਏ ਸਾਧ ਸੰਗਤ ਤਰ ਜਾਏਗਾ। ਸੰਗਤ ਦੀ
ਸੇਵ ਕਮਾ ਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾ ਲੈ, ਲੇਖ ਮਿਟ ਜਾਣਗੇ।
ਸਾਰੇ ਬੋਲੋ, ਸੰਗਤ। ਜਾਣਗੇ ਸੰਗਤ ਦੀ ਸੇਵ ਕਮਾ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ।
ਤੀਜੀ ਪੰਕਤੀ ਧਿਆਨ ਨਾਲ ਸੁਣਿਓ ਸਾਰੇ ਭਾਈ।
ਤਹ ਮਿਲੰਤ ਜਮ ਤਰਾਸ ਮਿਟਾਈ।
ਤੀਜੀ ਪੰਕਤੀ ਦੁਬਾਰਾ ਬੋਲਿਓ। ਵਾਹਿਗੁਰੂ।
ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ।
ਉੱਤਮ ਪੰਥ, ਪੰਥ ਰਸਤਾ, ਉਹ ਮੈਨੂੰ ਰਾਹ ਲੱਭ ਪਿਆ। ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ। ਹਾਂਜੀ।
ਇੱਕ ਅਰਦਾਸ ਬਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ।
ਸੰਗਤ ਦੀ ਸੇਵ ਕਮਾਲੈ,
ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ।
ਬੋਲੋ। ਵਾਹ ਵਾਹ। ਆਹਾ।
ਸਾਧ ਸੰਗਤ ਹੋਏ ਨਿਰਮਲਾ, ਕਟੀਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ। ਸਾਧ ਸੰਗਤ ਹੋਏ ਨਿਰਮਲਾ, ਸਾਧ ਸੰਗਤ ਹੋਏ ਨਿਰਮਲਾ, ਕਟੀਐ ਜਮ ਕੀ ਫਾਸ।
ਸੰਗਤ ਦੀ
ਸੇਵ ਕਮਾਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ।
ਆਹਾ। ਵਾਹ ਵਾਹ।
ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲ।
ਕਾਹੇ ਰੇ ਮਨ ਚਿਤਵਹਿ ਉਦਮ ਜਾ ਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਸੰਗਤ ਦੀ ਸੇਵ ਕਮਾਲੈ,
ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲੈ। ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲੈ।
ਲੇਖ ਮਿਟ ਜਾਣਗੇ,
ਸੰਗਤ ਦੀ ਸੇਵ ਕਮਾਲੈ। ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲੈ।
ਲੇਖ ਮਿਟ
ਜਾਣਗੇ, ਸੰਗਤ ਦੀ ਸੇਵ ਕਮਾਲੈ।
ਲੇਖ ਮਿਟ
ਜਾਣਗੇ, ਸੰਗਤ ਦੀ ਸੇਵ ਕਮਾਲੈ।
ਕਮਾਲੈ।
ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਕੋਟ ਅਪਰਾਧ, ਕੋਟ ਅਪਰਾਧ ਸਾਧ ਸੰਗ ਮਿਟੈ।
ਸੰਗਤ ਦੀ
ਸੇਵ ਕਮਾਲੈ, ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲੈ। ਲੇਖ ਮਿਟ ਜਾਣਗੇ, ਸੰਗਤ ਦੀ ਸੇਵ ਕਮਾਲੈ।
ਸਾਧ ਸੰਗ ਮਲ ਲਾਥੀ, ਮਲ ਲਾਥੀ, ਮਲ ਲਾਥੀ, ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਪਇਓ ਸਾਥੀ।
ਸੰਗਤ ਦੀ ਸੇਵ
ਕਮਾਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ, ਲੇਖ ਮਿਟ ਜਾਣਗੇ। ਸੰਗਤ ਦੀ ਸੇਵ ਕਮਾਲੈ।
ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਅਵਰ ਕਾਜ ਤੇਰੇ ਕਿਤੇ ਨ ਕਾਮ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ
ਸਾਧ ਸੰਗਤ ਭਜ ਕੇਵਲ ਨਾਮ।
ਨਾਮ। ਤੇਰੀਆਂ ਦੋ ਬਾਹਾਂ ਦਾ ਬਲ ਹਜ਼ਾਰਾਂ ਵਰਗਾ ਬਣ ਜਾਂਦਾ ਜਦੋਂ ਤੂੰ ਸੰਗਤ ਚ ਆ ਜਾ। ਭਾਵਨਾ ਦੀ ਗੱਲ ਹੈ। ਚੁਪਹਿਰਾ ਚੱਲ ਰਿਹਾ ਹੋਵੇ, 1000 1500 ਸਰੀਰ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਕਿਰਪਾ ਕਰਨ, ਉੱਥੇ ਫਿਰ ਇੱਕ ਪਾਠ ਦਾ ਮਹੱਤਵ ਨਹੀਂ।